ਤੇ ਜਿਹੜੇ ਲੈਫਟੀਨੈਂਟ ਬਣੇ ਹੋ ਤੁਸੀਂ, ਕਿੰਨੀ ਖੁਸ਼ੀ ਹੋ ਰਹੀ?
ਮੇਰਾ ਨਾਮ ਵਿਕਰਮ ਸ਼ਰਮਾ ਹੈ, ਮੈਂ ਪਿੰਡ ਟੋਹਲੂ ਦਾ ਰਹਿਣ ਵਾਲਾ। ਮੈਨੂੰ ਬਹੁਤ ਖੁਸ਼ੀ ਹੈ ਆਪਣੀ ਇਸ ਪ੍ਰਮੋਸ਼ਨ 'ਤੇ।
ਕੱਲ ਪੂਰਾ ਜਸ਼ਨ ਮਨਾਇਆ ਜਾ ਰਿਹਾ ਕੱਲ੍ਹ ਤੋਂ ਹੈ ਨਾ ਪਿੰਡ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਖੁਸ਼ੀ ਹੈ ਜੀ, ਪਿੰਡ ਵਾਲਿਆਂ ਨੇ ਜੋ ਸਵਾਗਤ ਕੀਤਾ ਉਹਦਾ ਮੈਨੂੰ ਬਹੁਤ ਬਹੁਤ ਜ਼ਿਆਦਾ ਖੁਸ਼ੀ ਹੈ। ਬਹੁਤ ਉਹਨਾਂ ਨੇ ਮਾਣ ਸਤਿਕਾਰ ਦਿੱਤਾ ਅਤੇ ਮੈਂ ਆਰਮੀ 'ਚ ਪਹਿਲਾਂ ਤੋਂ ਹੀ ਜੋਬ ਕਰਦਾ ਸੀ ਪੰਦਰਾਂ ਸਾਲ ਤੋਂ, ਅਤੇ ਉਹ ਤੋਂ ਬਾਅਦ ਟੈਸਟ ਟਰਾਈ ਕੀਤਾ ਅਤੇ ਮੈਂ ਜਦੋਂ ਲੈਫਟੀਨੈਂਟ ਬਣ ਕੇ ਆਇਆ, ਪਿੰਡ ਵਾਲਿਆਂ ਨੇ ਬਹੁਤ ਜ਼ਿਆਦਾ ਤਲਵਾੜੇ ਵੀ ਦਿੱਤਾ, ਅੰਬੀ ਆ ਕੇ, ਪਿੰਡ ਆ ਕੇ ਬਹੁਤ ਜ਼ਿਆਦਾ ਖੁਸ਼ੀ ਹੋਈ ਮੈਨੂੰ। ਆਪਣੇ ਪੇਰੈਂਟਸ ਦੀ ਖੁਸ਼ੀ ਦੇਖ ਕੇ ਹੋਰ ਵੀ ਜ਼ਿਆਦਾ ਖੁਸ਼ੀ ਹੋਈ ਹੈ।
ਸੋਚਿਆ ਸੀ ਇਸ ਤਰ੍ਹਾਂ ਕੋਈ ਸਵਾਗਤ ਵੀ ਹੋਏਗਾ ਪਿੰਡ ਦੇ ਵਿੱਚ ਜਦੋਂ ਲੈਫਟੀਨੈਂਟ ਬਣਾ?
ਨਹੀਂ, ਮੈਂ ਸੱਚੀ ਇਹ ਨਹੀਂ ਸੋਚਿਆ ਸੀ ਕਿ ਇੱਦਾਂ ਸਵਾਗਤ ਹੋਏਗਾ। ਮੈਂ ਮੈਂ ਸੋਚਿਆ ਸੀ ਆਉਣਾ ਇੱਥੇ, ਅਸੀਂ ਕੋਈ ਪ੍ਰੋਗਰਾਮ ਕਰਾਂਗੇ, ਲੇਕਿਨ ਮੇਰੇ ਆਉਣ ਤੋਂ ਪਹਿਲਾਂ ਹੀ ਪਿੰਡ ਵਾਲਿਆਂ ਨੇ ਪ੍ਰੋਗਰਾਮ ਕਰ ਰੱਖੇ। ਬਹੁਤ ਹੀ ਜ਼ਿਆਦਾ ਖੁਸ਼ੀ ਹੋਈ, ਮੈਂ ਕਦੇ ਨਹੀਂ ਸੋਚਿਆ ਇਸ ਗੱਲ।
ਪਰ ਮੈਂ ਇੱਕ ਇਲਾਕਾ ਜਿਹੜਾ ਸਾਡਾ ਇਹ ਕੰਢੀ ਇਲਾਕਾ ਹੈ ਨਾ, ਇੱਥੇ ਜ਼ਿਆਦਾ ਨੌਜਵਾਨ ਜਿਹੜੇ ਹੁਸ਼ਿਆਰਪੁਰ ਦੇ ਇਹ ਇਹ ਆਰਮੀ ਦੇ ਵਿੱਚ ਸੇਵਾਵਾਂ ਨਿਭਾ ਰਹੇ ਨੇ, ਭਾਰਤੀ ਸੈਨਾ ਦੇ ਵਿੱਚ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ? ਕਿਉਂਕਿ ਨੌ- ਜ਼ਿਆਦਾ ਨੌਜਵਾਨ ਜੇ ਭਾਰਤੀ ਸੈਨਾ ਦੇ ਵਿੱਚ ਭਰਤੀ ਹੋ ਜਾਣ ਤਾਂ ਉੱਥੇ ਤੱਕ ਹੀ ਸੀਮਿਤ ਰਹਿੰਦੇ। ਲੱਗਦਾ ਨਹੀਂ ਮਿਹਨਤ ਕੀਤੀ ਜਾਵੇ ਲੈਫਟੀਨੈਂਟ ਤੋਂ ਕਿ ਉੱਪਰ ਵੀ ਹੋਰ ਕਈ ਮੁਕਾਮ ਹਾਸਲ ਕੀਤੇ ਜਾ ਸਕਦੇ?
ਹਾਂ, ਮੈਂ ਵੀ ਇਹ ਜਿਹੜੇ ਮਤਲਬ ਅੱਜ ਦੇ ਨੌਜਵਾਨ ਨੂੰ ਸੰਦੇਸ਼ ਦੇਣਾ ਚਾਹੁੰਦਾ ਕਿ ਜੇ ਭਰਤੀ ਹੋ ਵੀ ਜਾਂਦੇ ਹੋ ਤਾਂ ਅੱਗੇ ਜਾ ਕੇ ਟਰਾਈ, ਕਿਉਂਕਿ ਆਰਮੀ 'ਚ ਬਹੁਤ ਸਾਰੇ ਸਕੀਮਜ਼ ਨੇ, ਬਹੁਤ ਸਾਰੀ ਐਂਟਰੀਜ਼ ਹੈ, ਜਿੱਦਾਂ ਏ ਸੀ ਸੀ ਐਂਟਰੀ ਹੈ, ਪੀ ਸੀ ਐਸ ਐਲ ਹੈ, ਐਸ ਸੀ ਓ ਹੈ। ਤੁਸੀਂ ਕਿਸੇ ਵੀ ਐਂਟਰੀ 'ਚ ਅਪਲਾਈ ਕਰ ਸਕਦੇ ਹੋ ਜੇ ਤੁਹਾਡੇ 'ਚ ਕਾਬਲੀਅਤ ਹੈ। ਕਾਬਲੀਅਤ ਤਾਂ ਆ ਜਾਂਦੀ ਹੈ, ਬੰਦਾ ਮਿਹਨਤ ਕਰੇ, ਪੜ੍ਹਾਈ ਕਰੋ, ਕਿਸੇ ਵੀ ਐਂਟਰੀ ਟਰਾਈ ਕਰੋ, ਹੋ ਜਾਂਦਾ ਜੇ ਤੁਸੀਂ ਲੱਗੇ ਰਹੋ ਮਿਹਨਤ ਨਾਲ।
ਜੀ।
ਹਾਂਜੀ।
ਸੋ ਹੁਣ ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈ?
ਮੇਰੇ ਪਰਿਵਾਰ 'ਚ ਮੇਰੇ ਮਦਰ ਫਾਦਰ ਹੈ, ਮੇਰੇ ਦੋ ਬ੍ਰਦਰ ਹੈ, ਉਹ ਵੱਡੇ ਬ੍ਰਦਰ ਛੋਟਾ, ਅਤੇ ਮੇਰੀ ਵਾਈਫ ਹੈ ਅਤੇ ਦੋ ਬੱਚੇ ਹੈ ਅਤੇ ਮੇਰੀਆਂ ਦੋ ਭਰਜਾਈਆਂ ਹੈ।
ਸਪੋਰਟ ਕਿਹਦੀ ਰਹਿੰਦੀ ਸੀ ਜ਼ਿਆਦਾ ਪਰਿਵਾਰ ਦੇ ਵਿੱਚ?
ਪੂਰੇ ਪਰਿਵਾਰ ਦੀ ਸਪੋਰਟ ਰਹੀ ਹੈ ਮੈਨੂੰ, ਮੈਂ ਹਮੇਸ਼ਾ ਸਪੋਰਟ ਕੀਤੀ ਹੈ ਮੇਰੇ ਪੂਰੇ ਪਰਿਵਾਰ ਨੇ।
ਹੂੰ।
ਮੇਰੇ ਪਾਰ ਪੇਰੈਂਟਸ ਨੇ, ਮੇਰੀ ਵਾਈਫ ਨੇ, ਮੇਰੇ ਮਦਰ ਨੇ, ਮੇਰੇ ਬ੍ਰਦਰਸ ਨੇ, ਪੂਰੇ ਪਰਿਵਾਰ ਦੀ ਸਪੋਰਟ ਰਹੀ ਹਮੇਸ਼ਾ ਮੈਨੂੰ।
ਹੂੰ ਜੀ। ਹਾਂਜੀ, ਕਿਸ ਤਰ੍ਹਾਂ ਲੱਗ ਰਿਹਾ ਤੁਹਾਡੇ ਹਸਬੈਂਡ ਨੇ ਲੈਫਟੀਨੈਂਟ ਬਣੇ ਆ, ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਜੀ, ਬਹੁਤ ਜ਼ਿਆਦਾ ਖੁਸ਼ੀ ਹੈ।
ਜੀ।
ਸਾਰੇ ਖੁਸ਼ ਹੈ, ਫੈਮਿਲੀ ਖੁਸ਼ ਹੈ, ਸਾਰੇ ਇੰਜੋਏ ਕਰ ਰਹੇ ਹੈ ਔਰ ਬਹੁਤ ਜ਼ਿਆਦਾ ਇਹਨਾਂ ਦੀ ਮਿਹਨਤ ਦਾ ਫਲ ਇਹਨਾਂ ਨੂੰ ਮਿਲਿਆ, ਬਹੁਤ ਜ਼ਿਆਦਾ ਖੁਸ਼ੀ ਹੈ।
ਹੂੰ। ਤੁਸੀਂ ਨਾਲ ਰਹਿੰਦੇ ਸੀ ਇਹਨਾਂ ਦੇ ਜ਼ਿਆਦਾ, ਕਿਉਂਕਿ ਪਤਨੀ ਜਿਹੜਾ ਸਮਾਂ ਜ਼ਿਆਦਾ ਆਪਣੇ ਪਤੀ ਨਾਲ ਸਪੈਂਡ ਕਰਦੀ ਹੈ ਨਾ, ਤੁਸੀਂ ਕਿੰਨਾ ਕੁ ਸਹਿਯੋਗ ਤੁਹਾਡਾ ਰਹਿੰਦਾ ਸੀਗਾ ਔਰ ਕਿੰਨੇ ਕੁ ਜਿਹੜਾ ਸਟਰਗਲ ਕਿੰਨਾ ਕੁ ਰਿਹਾ ਇਹਨਾਂ ਦੇ ਇੱਥੇ ਇੱਥੇ ਤੱਕ ਪਹੁੰਚਣ ਦਾ?
ਦੇਖੋ ਜੀ, ਸਾਰੇ ਦੀ ਸਪੋਰਟ ਹੁੰਦੀ ਹੈ। ਜੇਕਰ ਅਸੀਂ ਇਹਨਾਂ ਦੇ ਨਾਲ ਹੈ, ਜੇ ਇਹ ਮਿਹਨਤ ਕਰਦੇ ਪਏ ਆ, ਅਸੀਂ ਨਾਲ ਹੈ। ਅਸੀਂ ਵਾਈਫ ਦਾ ਤਾਂ ਮੇਨ ਰੋਲ ਇਹੀ ਹੁੰਦਾ ਕਿ ਉਹਨਾਂ ਨੇ ਬਸ ਇਹਨਾਂ ਦੀ ਕੇਅਰ ਕਰਨੀ ਹੈ।
ਹੂੰ।
ਬਾਕੀ ਤਾਂ ਮਿਹਨਤ ਤਾਂ ਇਹਨਾਂ ਨੇ ਕੀਤੀ ਹੈ। ਬਾਕੀ ਜਦੋਂ ਆਫਟਰ ਇਹਨਾਂ ਦੇ ਉੱਧਰ ਜਾਣ ਤੋਂ ਬਾਅਦ, ਟ੍ਰੇਨਿੰਗ ਜਾਣ ਤੋਂ ਬਾਅਦ, ਸਾਡਾ ਫਿਰ ਮੈਨੂੰ ਸਾਰਾ ਘਰਦਿਆਂ ਨੇ ਸੰਭਾਲਿਆ।
ਹੂੰ।
ਮੇਰੇ ਬੱਚੀ ਹੋਈ ਸੀ, ਇਹਨਾਂ ਨੇ ਮੈਂ ਵਨ ਮੰਥ ਦੀ ਸੀ I think, ਇਹ ਚਲੇ ਗਏ ਥੇ ਫਿਰ ਆਪਣੀ ਟ੍ਰੇਨਿੰਗ 'ਤੇ।
ਹੂੰ।
ਇਹਨਾਂ ਦੇ ਛੋਟਾ ਬ੍ਰਦਰ ਘਰ ਸੀਗਾ, ਉਹਨਾਂ ਨੇ ਬੜੀ ਕੇਅਰ ਕੀਤੀ ਹੈ ਸਾਡੀ, ਉਹਦਾ ਮੈਂ ਸਾਡੇ ਮਦਰ ਨੇ, ਔਰ ਅਸੀਂ ਮਿ ਮਿਲ ਜੁਲ ਕੇ ਰਹੇ ਹਾਂ ਸਾਰੇ।
ਹੂੰ।
ਮਤਲਬ ਪੂਰਿਆਂ ਦੀ ਸਪੋਰਟ ਰਹੀ ਹੈ, ਤਾਂ ਹੀ ਇਹਨਾਂ ਨੇ ਕੁਛ ਮੁਕਾਮ ਹਾਸਿਲ ਕੀਤਾ ਹੈ।
ਹੂੰ।
ਕੀ ਕਹਿਣਾ ਚਾਹੋ, ਕਿੰਨੀ ਖੁਸ਼ੀ ਮਾਣ ਹੋ ਰਿਹਾ?
ਬਹੁਤ ਖੁਸ਼ੀ ਹੋ ਰਹੀ ਹੈ ਜੀ, ਬਹੁਤ ਖੁਸ਼ੀ, ਬੜਾ ਮਾਣ ਹੈ ਮੈਨੂੰ।
ਬੱਚੇ ਬਾਰੇ, ਬੱਚੇ ਨੇ ਪੜ੍ਹਾਈ ਬਾਰੇ ਦੱਸਿਆ, ਬੱਚੇ ਨੇ ਪੜ੍ਹਾਈ ਸ਼ੁਰੂ ਕੀਤੀ ਸੀਗੀ, ਤਾਂ ਕਿੱਦਾਂ ਸਫ਼ਰ ਰਿਹਾ ਬੱਚੇ ਦਾ?
ਪੜ੍ਹਾਈ ਪ੍ਰਾਇਮਰੀ ਸਕੂਲ 'ਚ ਪੜ੍ਹਿਆ ਹੈ, ਸਰਕਾਰੀ ਪ੍ਰਾਇਮਰੀ ਸਕੂਲ 'ਚ ਟੋਹਲੂ। ਉਸ ਤੋਂ ਬਾਅਦ ਛੇਵੀਂ ਤੋਂ ਦਸਵੀਂ ਤੱਕ ਆਪਣੇ ਬਿਨਗੁਲੀ ਪੜ੍ਹਿਆ, ਪਬਲਿਕ ਹਾਈ ਸਕੂਲ। ਉਸ ਤੋਂ ਬਾਅਦ ਦੋ ਸਾਲ ਇਹਨੇ ਨੋਨ ਮੈਡੀਕਲ ਨਾਲ ਕੀਤਾ, ਪਲੱਸ ਟੂ ਕੀਤੀ। ਉਸ ਤੋਂ ਬਾਅਦ ਤਿੰਨ ਚਾਰ ਮਹੀਨੇ ਬਾਅਦ ਹੀ ਭਰਤੀ ਹੋ ਗਿਆ ਹੈ।
ਪਰਿਵਾਰ ਵਿੱਚ ਕੌਣ ਕੌਣ ਨੇ?
ਪਰਿਵਾਰ 'ਚ ਅਸੀਂ ਮੰਮੀ ਪਾਪਾ ਹੈ, ਤਿੰਨ ਭਰਾ ਇਹਨਾਂ ਦੇ, ਤਿੰਨ ਦੋ ਭਰਜਾਈਆਂ ਇਹਦੀਆਂ, ਇੱਕ ਮੈਡਮ ਵਿਸ਼ਵ ਭਾਰਤੀ, ਦੋ ਬੇਟੀਆਂ ਇਨਕੀ।
ਬਾਕੀ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ,
ਬਾਕੀ ਨੌਜਵਾਨ ਜਿਹੜੇ ਬਾਹਰ ਰੁੱਖ ਕਰਦੇ ਨੇ ਜਾਂ ਫਿਰ ਨਸ਼ੇ ਪੱਤੇ ਕਰਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਇਹ ਮੈਸੇਜ ਦਿੰਦਾ ਵੀ ਮਿਹਨਤ ਕਰੋ, ਨਸ਼ੇ ਪੱਤੇ ਛੱਡ ਕੇ ਮਿਹਨਤ ਕਰੋ। ਜੇ ਭਰਤੀ ਵੀ ਹੁੰਦੇ ਹੋ ਤਾਂ ਟਰਾਈ ਰੱਖੋ ਪੜ੍ਹਾਈ ਦੀ, ਔਰ ਲਾਇਕ ਬਣੋ, ਅੱਛੇ ਬਣੋ, ਕਾਮਯਾਬ ਹੋਵੋ, ਉਪਲਬਧੀਆਂ ਪ੍ਰਾਪਤ ਕਰੋ।
ਹਾਸਲ ਕੀਤਾ ਉਹ 'ਚ।
ਬਹੁਤ ਗਰਵ ਦੀ ਗੱਲ ਹੈ, ਬੜੀ ਖੁਸ਼ੀ ਹੋ ਰਹੀ ਹੈ ਵੀ ਸਾਡਾ ਬੇਟਾ ਇਸ ਮੁਕਾਮ ਤੇ ਪੁੱਜਿਆ।
ਹੂੰ। ਹੂੰ।
ਹਾਂਜੀ, ਬਹੁਤ ਖੁਸ਼ੀ ਦੀ ਗੱਲ ਹੈ।
ਹੂੰ।
ਤਾਂ ਉਸ ਬਾਅਦ
ਸੋਚਿਆ ਸੀਗਾ ਕਦੇ ਕਿ ਤੁਹਾਡਾ ਬੇਟਾ ਇਸਨੇ ਉੱਚੇ ਮੁਕਾਮ ਤੇ ਜਾਏਗਾ?
ਬੱਚਾ ਸਾਡਾ ਮਿਹਨ- ਮਿਹਨਤੀ, ਬਹੁਤ ਮਿਹਨਤੀ, ਸ਼ੁਰੂ ਤੋਂ ਬਹੁਤ ਮਿਹਨਤੀ ਸਾ ਤੇ ਇਹਨੂੰ ਲਗਨ ਬੜੀ ਸੀਗੀ ਵੀ ਮੈਂ ਕੁਛ ਬਣਾ, ਮੈਂ ਕੁਛ ਕਰਾਂ।
ਹੂੰ। ਹੂੰ।
ਸਾਨੂੰ ਇਸ ਆਪਣੇ ਬੱਚੇ ਤੇ ਮਾਣ ਹੈ।
ਹੂੰ।
ਤਾਂ ਇਹ ਬਹੁਤ ਮਿਹਨਤੀ ਇਸ ਮੁਕਾਮ ਤੇ ਪੁੱਜਿਆ ਇਹਦੀ ਮਿਹਨਤ ਸਦਕਾ।
ਜੀ, ਕਿੰਨੇ ਬ- ਕਿੰਨੇ ਬ੍ਰਦਰ ਸਿਸਟਰ ਨੇ ਹੈਗੇ?
ਹਾਂਜੀ, ਇਹ ਜੇ ਤਿੰਨ ਭਰਾ ਨਾ, ਇਹ ਵੱਡਾ ਵਾਲਾ ਪ੍ਰਾਈਵੇਟ ਜੋਬ ਕਰਦਾ ਹੈ, ਇਹ ਵਿੱਚ ਵਾਲਾ ਆਰਮੀ में है, ਛੋਟਾ ਦੁਕਾਨ में।
ਹੂੰ। ਹੂੰ। ਹੂੰ ਜੀ, ਤੇ ਖੁਸ਼ੀ ਹੋ ਰਹੀ ਹੈ, ਲੋਕ ਵੀ ਆ ਰਹੇ ਹੋਣੇ ਵਧਾਈਆਂ ਦੇਣ ਵਾਸਤੇ।
ਹਾਂਜੀ, ਬਹੁਤ, ਹਾਂਜੀ, ਬਹੁਤ ਆ ਰਹੇ, ਬਹੁਤ ਵਧਾਈਆਂ ਦੇਣ ਆ ਰਹੇ, ਫੋਨ ਵੀ ਆ ਰਹੇ ਨੇ, ਘਰ ਵੀ ਆ ਰਹੇ ਨੇ।
ਹੂੰ।
ਜਿਸ ਜਿਸ ਨੇ ਦੇਖਿਆ, ਪੜ੍ਹਿਆ, ਸਭ ਵਧਾਈਆਂ ਦੇ ਰਹੇ ਨੇ। ਬੜੀ ਖੁਸ਼ੀ ਦੀ ਗੱਲ ਹੈ, ਬੜੇ ਮਾਣ ਦੀ ਗੱਲ ਹੈ।
ਹੂੰ। ਹੂੰ। ਲੱਗਦਾ ਪੂਰੇ ਇਲਾਕੇ ਦਾ, ਪੂਰੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ।
ਹਾਂਜੀ ਹਾਂਜੀ, ਕੀਤਾ ਜੀ।
ਹੋਰ ਹੋਰ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ, ਜਿਹੜੇ ਅੱਜ ਦੇ ਯੂਥ ਹੈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅੱਜ ਕੱਲ੍ਹ ਜਿੱਥੇ ਵੀ ਪੜ੍ਹੋ ਲਿਖੋ, ਆਪਣੇ ਦੇਸ਼ 'ਚ ਹੀ ਸਭ ਕੁਛ ਹੈ। ਬਾਹਰ ਜਾਣ ਦੀ, ਕਿਤੇ ਜਾਣ ਦੀ ਕੋਈ ਲੋੜ ਨਹੀਂ ਹੈਗੀ।
ਹੂੰ।
ਇੱਥੇ ਮਿਹਨਤ ਕਰੋਗੇ, ਇੱਥੇ ਬਹੁਤ ਬਤ- ਬਹੁਤ ਉਹ ਹੈ ਪੜ੍ਹਨ ਲਿਖਣ ਬੱਚੇ, ਇੱਥੇ ਸਭ ਕੁਝ, ਇੰਡੀਆ 'ਚ ਸਭ ਕੁਛ ਹੈ।
ਹੂੰ।
ਅਗਰ ਮਿਹਨਤ ਕਰਨ ਤਾਂ ਕਿਸੇ ਵੀ ਫੀਲਡ ਚਲੀ ਜਾਣਾ, ਇੱਥੇ ਕੋਈ ਕਮੀ ਨਹੀਂ ਹੈ ਇੰਡੀਆ 'ਚ।
ਹੂੰ। ਹੂੰ।
ਬਾਹਰ ਜਾਣ ਦੀ ਜ਼ਰੂਰਤ ਨਹੀਂ। ਜਿਹੜੇ ਮਿਹਨਤੀ ਬੱਚੇ ਹੋ, ਜਿਹਨਾਂ ਨੇ ਬਣਨਾ, ਉਹਨੇ ਇੱਥੇ ਬਣਨਾ ਹੈ।
ਹੂੰ।
ਹਾਂਜੀ, ਮੇਰਾ ਇਹੀ ਸੰਦੇਸ਼ ਹੈ ਵੀ ਵੱਧ ਤੋਂ ਵੱਧ ਆਪਣੇ ਦੇਸ਼ ਦੀ ਸੇਵਾ ਕਰਨ, ਭਰਤੀ ਹੋਣ। ਆਪਣੇ ਇੱਥੇ ਦੇਸ਼ 'ਚ ਹੀ ਸਭ ਕੁਛ ਹੈ। ਇੱਥੇ ਸਾਨੂੰ ਸਭ ਕੁਛ ਬੱਚਿਆਂ ਨੂੰ ਕਾਮਯਾਬੀ ਮਿਲ ਸਕਦੀ ਹੈ।
ਜੀ।
ਹਾਂਜੀ।